ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ ਨੱਤਾਂ ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ, Sangrur ਜ਼ਿਲ੍ਹੇ ਦਾ ਪਿੰਡ ਹੈਗਾ। ਕਾਫੀ ਵੀਡੀਓ ਦੋਸਤੋ ਪਹਿਲਾਂ ਵੀ ਆਪਾਂ ਬਾਈ ਦੇ ਘਰ ਅਪਲੋਡ ਕਰ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇੱਕ ਡਾਇਮੰਡ ਪੀਸ ਹੀ ਦਿਖਾ ਦੇਣਾ murrah ਨਸਲ ਦਾ। ਬਹੁਤ ਸੋਹਣੀ ਝੋਟੀ ਦੋਸਤੋ ਅੱਜ ਦੀ ਵੀਡੀਓ 'ਚ ਕਵਰ ਕਰਨ ਲੱਗਿਆ। ਡਿਟੇਲ ਸਾਰੀ ਵੀਡੀਓ 'ਚ ਬਾਈ ਤੋਂ ਤੁਹਾਨੂੰ ਇਹਦੇ ਬਾਰੇ ਲੈ ਕੇ ਦਊਂਗਾ। ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ, ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਕੁਲਦੀਪ ਸਿੰਘ ਬਾਈ।
ਠੀਕ ਹੈ ਕੁਲਦੀਪ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੇ ਵਿੱਚ ਆਪਾਂ ਇੱਕ ਗੱਭਣ ਝੋਟੀ ਦਿਖਾਉਣੀ ਹੈ। ਇਹਦੇ ਬਾਰੇ ਬਾਈ ਪਹਿਲਾਂ ਤਾਂ ਐਂ ਦੱਸੋ, ਕਿੰਨਵਾਂ ਸੂਆ ਸੂਣਾ ਇਹਨੇ?
ਹਾਂ ਵੀਰੇ, ਤੀਜੇ ਸੂਏ ਸੂ ਬਈ।
ਤੀਜੇ ਸੂਗੀ। ਕਿੰਨੇ ਕੁ ਦਿਨ ਰਹਿ ਗਏ?
ਦਿਨ ਹਜੇ ਲੈ ਜਾਊ ਬਈ ਹਫਤਾ।
ਹਫਤਾ ਲੈ ਜੂਗੀ। ਦੁੱਧ ਦਾ ਰਿਕਾਰਡ ਬਈ ਇਹਦਾ ਕੋਈ ਆਪਾਂ ਨੂੰ ਪਤਾ ਹੋਵੇ?
ਦੁੱਧ ਪਿਛਲੇ ਸੂਏ ਬਈ 17 ਕਿੱਲੋ ਮਾਲਕ ਦੇ ਕੱਢਿਆ ਬਈ।
ਠੀਕ ਹੈ, ਐਤਕੀ ਕਿੰਨਾ ਕੁ ਪਾ ਦੂਗੀ?
ਇਹਦੇ ਐ ਵੀ ਲੀਟਰ 2 ਲੀਟਰ ਦਾ ਵਧਣ ਦੀ ਆਸ ਮਾਰਦਾ ਸੀ।
ਚਲੋ 17 ਮੰਨ ਕੇ ਲੈ ਜੇ ਅਗਲਾ।
ਹਾਂ ਹਾਂ
ਜੇ ਬਈ ਆਪਣੇ ਨਾਲ ਕੋਈ ਐਦਾਂ ਸੌਦਾ ਕਰਦਾ ਵੀ ਤਿਆਰ ਕਰਕੇ ਦੇ ਦੇ, ਆਪਾਂ ਚਵਾ ਕੇ ਦੇ ਦਾਂਗੇ।
ਹਾਂ ਹਾਂ, ਚਵਾ ਕੇ ਦੇ ਦਾਂਗੇ।
ਕੋਈ ਸੀਮਨ ਰਿਕਾਰਡ ਪਤਾ ਇਹਦੇ ਕਿਹੜਾ ਲੱਗਿਆ ਜਾਂ ਆਪ ਕਿਹੜੇ ਤੇ ਆ?
ਸੀਮਨ ਰਿਕਾਰਡ ਤਾਂ ਨਹੀਂ ਬਈ ਇਹਨਾਂ ਆਪਾਂ ਨੂੰ।
ਠੀਕ ਹੈ, ਇਹਦਾ ਰੇਟ ਬਈ ਆਪਾਂ ਕੀ ਕਰਾਂਗੇ?
ਰੇਟ ਫੋਨ ਤੇ ਕਰ ਲੈ।
ਰੇਟ ਫੋਨ ਤੇ ਕਰ ਲਾਂਗੇ। ਉਂਝ ਸੀਲ ਠੰਡੀ ਹੈ ਬਈ ਵਧੀਆ?
ਜਮਾਂ ਸੀ ਠੰਡੀ।
ਠੀਕ ਹੈ, ਮਾੜਾ ਹੱਥ ਉੱਤੇ ਫੇਰ ਕੇ ਦਿਖਾ ਦਿਓ ਬਈ ਇਹ ਤੇ। ਦੋਸਤੋ ਸੀਲ ਠੰਡੀ ਮੱਝ ਫੁੱਲ ਹੈਗੀ, ਖੋਲ ਕੇ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। ਸੀਲ ਠੰਡੀ ਉਰੋਂ ਤੁਸੀਂ ਦੇਖ ਲਓ, ਐਚ ਐਫ ਗਈਆਂ ਵਰਗੀ ਆ। ਢਿੱਲ ਦੋਸਤੋ ਹਜੇ ਹਵਾਨੇ 'ਚ ਬਹੁਤ ਪਈ ਆ। ਖੋਲ ਲਿਓ ਜੀ ਇਹਨੂੰ।
ਖੋਲ।
ਬਹੁਤ ਦੋਸਤੋ ਸੋਹਣੀ ਮੱਝ ਆ, ਕੱਦ ਕਾਠ ਵੀ ਦੋਸਤੋ ਇੱਕ ਨੰਬਰ ਹੈਗਾ। ਛੋਟੀ ਨਾ ਕੋਈ ਵੀਰ ਸਮਝ ਲੈ, ਬਹੁਤ ਵੱਡੇ ਢਾਂਚੇ ਦੀ ਮੱਝ ਹੈਗੀ। ਤੀਜਾ ਸੂਆ ਦੋਸਤੋ ਇਹਨੇ ਸੂਣਾ ਹੈਗਾ, 5-7 ਦਿਨ ਹਜੇ ਪਏ ਨੇ। ਤੁਰਦੀ ਨੂੰ ਉਰੋਂ ਤੁਸੀਂ ਦੇਖ ਲਓ, ਹਵਾਨਾ ਢਿੱਲਾ ਪਿਆ ਹਜੇ। ਪੂੰਛ ਥੱਲੋਂ ਥੋੜੀ ਮੋਟੀ ਵਾਈਟ ਜ਼ਰੂਰ ਹੈਗੀ ਆ। ਬਸ ਇੱਧਰ ਵਾਪਸੀ ਮੋੜ ਲਿਓ ਜੀ।
ਬਸ ਮੰਨ ਲਿਓ।
ਸਿੰਗ, ਮੂੰਹ, ਮੱਥਾ ਕਿਸੇ ਪਾਸੇ ਦੋਸਤੋ ਕੋਈ ਘਾਟ ਨਹੀਂ ਹੈਗੀ, ਬਹੁਤ ਟੌਪ ਦੀ ਝੋਟੀ। ਧੁੱਪੇ ਵੀਡੀਓ ਬਣਾ ਰਿਹਾ ਉਹਦੇ ਕਰਕੇ ਦੋਸਤੋ ਜ਼ਰੂਰ ਤੁਹਾਨੂੰ ਥੋੜੀ ਮੋਟੀ ਚਮਕ ਵਾਲਾਂ 'ਚ ਲੱਗੂ, ਭੂਰ ਜੀ ਚਮਕ ਹੋਊ, ਪਰ ਦੋਸਤੋ ਜੈਡ ਬਲੈਕ ਹੈਗੀ। ਪੂੰਛ 'ਚ ਥੋੜੇ ਮੋਟੇ ਵਾਲ ਦੋਸਤੋ ਵਾਈਟ ਜ਼ਰੂਰ ਹੈਗੇ ਨੇ, ਪਰ ਦੋਸਤੋ ਬਾਕੀ ਮੱਝ ਬਹੁਤ ਸੋਹਣੀ ਹੈਗੀ। ਥੱਲੋਂ ਹਵਾਨਾ ਤੁਸੀਂ ਦੇਖ ਲਓ, ਸੀਲ ਠੰਡੀ ਬਾਈ ਨੇ ਪਹਿਲਾਂ ਤੁਹਾਨੂੰ ਦਿਖਾਈ ਦਿੱਤੀ ਸੀਗੀ, ਬਹੁਤ ਸੋਹਣੀ। ਉਰੋਂ ਖੜਨੀ ਚੈੱਕ ਕਰਿਓ ਦੋਸਤੋ ਤੁਸੀਂ, ਛੋਟਾ ਕੰਨ, ਕੁੰਡਾ ਬਿਲਕੁਲ ਸਿੰਗ, ਬਾਕੀ ਮੋਟਾ ਝੰਮ ਦੋਸਤੋ ਹੈਗਾ। ਮੱਝ ਦੇ ਅੱਖਰ ਤੁਸੀਂ ਨੋਟ ਕਰਿਓ। ਦੁੱਧ ਵਾਲਾ ਪੀਸ ਇਹ, ਕੋਈ ਵੀਰ ਘਰੇ ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ ਹੋਵੇ ਜਾਂ ਦੁੱਧ ਤੇ ਲਾਉਣੀ ਚਾਹੁੰਦਾ ਹੋਵੇ, ਬਹੁਤ ਸੋਹਣੀ ਮੱਝ ਦੋਸਤੋ ਮੇਰੀ ਨਿਗਾਹ ਦੇ ਵਿੱਚ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾਉਂਗਾ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਸੰਪਰਕ ਤੁਸੀਂ ਬਾਈ ਨਾਲ ਕਰ ਲਿਓ। ਔਰ ਉਹ ਹਵਾਨਾ ਦੋਸਤੋ ਤੁਸੀਂ ਨੋਟ ਕਰਿਓ ਮੱਝ ਦਾ, ਅੱਗੇ ਨੂੰ ਵੀ ਫੁੱਲ ਹੈ, ਪਿੱਛੇ ਨੂੰ ਵੀ ਫੁੱਲ ਹੈਗਾ। ਬਾਕੀ ਬਣਤਰ ਜਿੱਦਾਂ ਦੀ ਹੈਗੀ ਤੁਸੀਂ ਵੀਡੀਓ 'ਚ ਕਲੀਅਰ ਦੇਖ ਲਈ, ਤੁਹਾਨੂੰ ਬਹੁਤ ਪਸੰਦ ਆਊਗੀ ਉਮੀਦ ਕਰਦਾ ਦੋਸਤੋ ਮੱਝ ਇਹ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾਉਂਗਾ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਸੰਪਰਕ ਤੁਸੀਂ ਬਾਈ ਨਾਲ ਕਰ ਲਿਓ। ਇੱਕ ਵਾਰ ਤੁਹਾਨੂੰ ਤੋਰ ਕੇ ਦੁਬਾਰੇ ਦਿਖਾ ਦੇਣਾ। ਬਾ ਲੈ ਜਾਓ ਜੀ ਵਾਪਸ ਤੁਰਦੀ ਨੂੰ ਦੋਸਤੋ, ਇੱਕ ਵਾਰ ਤੁਸੀਂ ਦੁਬਾਰੇ ਦੇਖ ਲਓ, ਤੁਹਾਨੂੰ ਮੈਂ ਦੂਰੋਂ ਦਿਖਾ ਦਿੰਦਾ। ਬਾਕੀ ਦੋਸਤੋ ਆਪਣਾ ਉਹ ਕੰਮ ਨਹੀਂ ਹੈਗਾ ਵੀ ਬੈਠ ਕੇ ਪਸ਼ੂ ਵੱਡਾ ਕਰਤਾ, ਬੈਠ ਕੇ ਵੀਡੀਓ ਬਣਾ ਲਈ ਜਾਂ ਨੇੜਿਓਂ ਵੀਡੀਓ ਬਣਾ ਲਈ। ਜੋ ਚੀਜ਼ ਅਸਲ ਹੋਊਗੀ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਉਹੀ ਦੱਸੂੰਗਾ। ਪਹਿਲਾਂ ਵਾਲੀ ਵੀਡੀਓ 'ਚ ਵੀ ਤੁਸੀਂ ਮੇਰੀਆਂ 'ਚ ਦੇਖਿਆ ਹੋਣਾ, ਜੋ ਅਸਲ ਚੀਜ਼ ਹੈਗੀ ਉਹੀ ਆਪਾਂ ਵੀਡੀਓ 'ਚ ਦਿਖਾਈ ਦੀ ਹੈ। ਬਾਕੀ ਤੁਸੀਂ ਉਰੋਂ ਕਲੀਅਰ ਦੇਖ ਲਓ ਮੱਝ ਨੂੰ। ਸੋ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕੋ ਹੀ ਨਗ ਦਿਖਾਉਣਾ ਸੀ, ਜਿਹੜੇ ਵੀ ਵੀਰ ਨੂੰ ਪਸੰਦ ਆਵੇ ਸੰਪਰਕ ਬਾਈ ਨਾਲ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।